ਤਾਲਾ ਪੁਲਿਸ ਦੇ ਸਾਈਬਰ ਕ੍ਰਾਈਮ ਦਾ ਵੱਡਾ ਉਪਰਾਲਾ 25 ਲੋਕਾਂ ਕੋਲੋਂ ਠੱਗੇ ਗਏ ਪੈਸੇ ਉਹਨਾਂ ਨੂੰ ਕਰਾਏ ਵਾਪਸ ਬਟਾਲਾ ਪੁਲਿਸ ਦੇ ਸਾਈਬਰ ਸੈੱਲ ਵੱਲੋਂ ਉਹ ਲੋਕਾਂ ਨੂੰ ਪੈਸੇ ਵਾਪਸ ਕਰਵਾਏ ਗਏ ਜਿਨ੍ਹਾਂ ਦੇ ਪੈਸੇ ਠੱਗਾਂ ਵੱਲੋਂ OTP ਲੈ ਕੇ ਕਿਸੇ ਹੋਰ ਜਰੀਏ ਠਗੀ ਮਾਰ ਲਈ ਸੀ ਜਿਨ੍ਹਾਂ ਲੋਕਾਂ ਨੇ ਸਾਈਬਰ ਸੈੱਲ ਵਿੱਚ ਆਪਣੀ ਸ਼ਿਕਾਇਤ ਦਰਜ ਕਰਵਾਈ ਸੀ ਉਹਨਾਂ ਲੋਕਾਂ ਨੂੰ ਪੰਜਾਬ ਪੁਲਿਸ ਵੱਲੋਂ ਪੈਸੇ ਵਾਪਸ ਕਰਵਾਏ ਗਏ ਹਨ ਇਸ ਦੌਰਾਨ ਡੀਐਸਪੀ ਰਜੇਸ਼ ਕੱਕੜ ਨੇ ਗੱਲਬਾਤ ਕਰਦੇ ਕਿ ਆ ਕੇ 25 ਲੋਕਾਂ ਨੇ ਆਪਣੀ ਸਾਈਬਰ ਸੈੱਲ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ ਅਤੇ ਉਹਨਾਂ ਦੇ 19 ਲੱਖ ਤੋਂ ਜ਼ਿਆਦਾ ਪੈਸੇ ਅਸਰ ਕਰਵਾਈ ਗਏ ਹਨ ਡੀਐਸਪੀ ਕਕਰ ਨੇ ਕਿਹਾ ਕਿ ਸਾਨੂੰ ਕਿਸੇ ਨੂੰ ਵੀ ਆਪਣੀ ਅਕਾਊਂਟ ਦੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਨਾ ਹੀ ਕੋਈ ਓਟੀਪੀ ਦੇਣਾ ਚਾਹੀਦਾ ਜੇਕਰ ਕਿਸੇ ਨੇ ਠਗੀ ਹੋ ਜਾਵੇ ਤਾਂ ਉਹ ਸਭ ਤੋਂ ਪਹਿਲਾਂ ਸਾਈਬਰ ਸੈੱਲ ਆ ਕੇ ਆਪਣੀ ਸ਼ਿਕਾਇਤ ਦਰਜ ਕਰਵਾਏ ਤਾਂ ਜੋ ਕਿਸੇ ਵੀ ਠਗੀ ਦਾ ਸ਼ਿਕਾਰ ਨਾ ਹੋ ਸਕਣ ਕੁਛ ਨਹੀਂ ਕਿਹੇ ਬੰਦੇ ਨੇ ਮੈਨੂੰ ਮੇਰੇ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ ਮਤਲਬ ਭੇਜਤੀ ਬਾਇ ਅਕਾਊਂਟ ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿਦਾਂ ਕੀ ਪ੍ਰੋਸੈਸ ਹੈ ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ ਫਿਰ ਮੈਂ ਸਡਨਲੀ ਜਿਹੜਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਉਸ ਚੀਜ਼ ਨੂੰ ਟ੍ਰੇਸ ਕਰਕੇ ਉਸ ਬੰਦੇ ਨੂੰ ਫਾਲੋ ਕਰਕੇ ਤੇ ਜਿਹੜਾ ਮੇਰਾ 30000 ਗਿਆ ਸੀ ਉਹ ਚੋਂ 20000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਵਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ ਤੁਹਾਡੇ ਪੈਸੇ ਬਾਕੀ ਵੀ ਗੱਲ ਸਕਦੇ। ਧੰਨਵਾਦ ਜੀ ਕਿ ਤੁਸੀਂ ਡਿਪਾਰਟਮੈਂਟ ਦੀ ਜਿਹੜੀ ਤੁਹਾ ਫੋਟੋ ਦਿਖਾ। ਵੇਖੋ ਜੀ ਇਹ ਤੇ ਇੱਕ ਸਮਝ ਲਓ ਵੀ ਚਮਤਕਾਰ ਹੈ ਜੀ ਖੂਬ ਜਿੱਗੇ ਪੈਸੇ ਵਾਪਸ ਆਏ ਆ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ। ਠੀਕ ਆ ਜੀ ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ। ਠੀਕ ਆ ਤੇ ਔਰ ਜਿਹੜੇ ਲੋਗ ਅਣਜਾਣੇ ਚ ਪੈਸੇ ਸੈਂਡ ਕਰ ਦਿੰਦੇ ਜਾਂ OTP ਭੇਜ ਦਿੰਦੇ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾ ਮਤਲਬ ਤੋਂ ਬਿਨਾ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ OTP ਨੂੰ ਜਾਂ ਪੈਸਿਆਂ ਨੂੰ ਨਾ ਭੇਜਣ। ਇਹ ਅਵੇਅਰਨੈਸ ਚਾਹੀਦੀ ਇਸ ਚੀਜ਼। ਮਾਨਯੋਗ SSP ਬਟਾਲਾ ਸ਼੍ਰੀ ਜ਼ੁਹੇਰ ਕਾਸਮੀਰ IPS ਗੁਰਪ੍ਰਤਾਪ ਸਹੋਤਾ SP ਇਨਵੈਸਟੀਗੇਸ਼ਨ ਬਟਾਲਾ ਦੇ ਵੈਨ ਮਹਿਤ ਉਹਨਾਂ ਦੀ ਚੰਦ ਦੇਸ਼ ਤੇ SHO ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ ਜਿਵੇਂ ਕਿ ਪਹਿਲਾਂ ਮੋਬਾਈਲ ਬੈਕ ਟੂ ਯੂਰ ਹੈਂਡ ਪ੍ਰੋਗਰਾਮ ਦੀ ਤਰਜ਼ ਤੇ ਇੱਕ ਹੋਰ ਪ੍ਰੋਗਰਾਮ ਜੋ ਮਨੀ ਬੈਕ ਟੂ ਦਾ ਹਾਊਟ ਆਫ ਵਿਕਟਮ ਦੇ ਤਹਿਤ ਇੱਕ ਪ੍ਰੋਗਰਾਮ ਨਾਲ ਲੰਦਾ ਗਿਆ ਜਿਸ ਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ ਜਿਵੇਂ ਕਿ ਕੋਈ ਓਟ ਵੀ ਦੇ ਕੇ ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਯਾਂ ਕੋਈ ਉਹਨਾਂ ਦੇ ਕੋਈ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਹੇ ਕੋਈ ਲਾਲਚ ਲਾਲਚ ਵਾਸ਼ ਹੋ ਕੇ ਜਾਣੇ-ਜਾਣੇ ਉਹ ਆਪਣੀ ਮਨੀ ਟਰਾਂਸਫਰ ਕਰ ਦਿੰਦੇ ਨੇ ਜਾਂ ਕਿਤੇ ਏਟੀਐਮ ਜਿਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ ਉਸਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਸਟਾਣਾ ਨੂੰ ਮਸੂਲ ਹੁੰਦੀਆਂ ਨੇ ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬਹਿ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ ਉਹਨਾਂ ਦੀ ਕੰਪਲੇਂਟ ਤੇ ਇਮੀਡੀਏਟ ਐਕਟ ਕਰਦੇ ਹੋયા ਆ ਪੈਸੇ ਵਾਪਸ ਕਰਾਂਦੀ ਹੈ ਜਾਂ ਕੁਝ ਜਿਹੜੇ ਪੈਸੇ ਜਿਹੜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਪੈਕ ਹੋਏ ਹੁੰਦੇ ਹਨ ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ ਇਸੇ ਤਰ੍ਹਾਂ ਦੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾਂ ਕਰੀਬ-ਕਰੀਬ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ ਇਹ ਰਕਮ ਕਰੀਬ-ਕਰੀਬ 14 ਲੱਖ ਰੁਪਿਆ ਤੇ ਉਹ ਪੈਸੇ ਜਿਹੜੇ ਕਿਤੇ ਦੂਜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਪੈਸੇ ਸਟ੍ਰੱਕ ਹੋ ਗਏ ਸੀ ਉਹਨਾਂ ਦੇ ਥਰੂ ਕੋਰਟਸ پیسے ਵਾਪਸ ਕਰਾਏ ਐ ਅਬਾਊਟ ਅਬਾਊਟ 486000 ਰੁਪਇਆ ਇਸੇ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ ਇਹ 1920000 501 ਰੁਪਏ ਦੀ ਰਕਮ ਹੈ ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ ਮੈਂ ਇਸ ਕਾਰਵੀ ਉਤੇ ਸਾਨਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਰ੍ਹਾਂ ਇਸੇ ਤਹਿਤ ਆਪ ਦੇ ਮਾਧਿਮ ਲੜਾਈ ਸਾਰੇ ਹੀ ਜੋ ਪਬਲਿਕ ਹੈ ਆਮ ਸਮਾਜ ਹੈ ਉਸ ਨੂੰ ਇੱਕ ਜਾਗਰੂ ਹੋਣ ਦੀ اپیل ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ-ਅਜਾਣੇ ਆਪਣੇ اوਟੀਪੀ ਕਹਿੰਨਾ ਸ਼ੇਅਰ ਨਾ ਕਰਨ ਆਪਣੇ ਕਿਸੇ ਵੀ ਜਾਣੇ-ਜਾਣੇ ਜੇਕਰ ਆਪ ਉਹਨਾਂ ਨੂੰ ਕੋਈ ਪੁਲਿਸ ਆਰਮੀ ਸੀਬੀਆਈ ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤਾਂ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ ਨਾ ਨਾ ਨੂੰ ਪੈਸੇ ਦੇਣ ਜੇਕਰ ਅਗਰ ਤਾਂ ਇਹੋ ਜਿਹੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਦੇ ਕੰਪਲੀਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ 828 89 ਸਾਈਬਰ ਦੇ ਕੋਲ ਆ ਕੇ ਆਪਣੀ ਕੰਪਲੇਨਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਜਾਤ ਪ੍ਰਾਪਤ ਕਰ ਸਕਦੇ ਹਨ ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਦੇ ਪੈਸੇ ਟ੍ਰਾਂਸਫਰ ਜਾਂ ਟ੍ਰਾਂਸ ਕਰਦਾ ਹੈ ਇਸੇ ਤਰ੍ਹਾਂ ਕਈ ਠੱਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ ਇੱਕ ਕਾਮਨੀ ਗੱਲ ਹੋ ਗਈ ਹੈ ਆਮ ਵਿਕੋਸ ਹੁਣ ਜੀ ਗੰਦਾ ਕਿ ਸਾਈਬਰ ਸਟੂਡੈਂਟ ਸਗੀ ਹੋ ਗਈ ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦਿਆਂ ਹੋਇਆਂ 18 ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦੇ ਦਸਾਂ ਨਵਾਂ ਦੀ ਕਮਾਈ ਜਿਹੜੀ ਉਹਨਾਂ ਦੇ ਅਕਾਊਂਟ 'ਚ ਹੈ ਉਹ ਉਹ ਥੱਗ ਜਾਂ ਉਹ ਜਿਹੜੇ ਮਾੜੇ ਅੰਸਰ ਉਹ ਟ੍ਰਾਂਜ਼ਿਟ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ 'ਚ ਲੈ ਲੈਂਦੇ ਹਨ ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਹੀ ਮੈਂ ਆਪਣੀ ਕੋ ਫਿਲ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜੀ ट्रांजैक्शन ਨਾ ਕਰਨ ਤੇ ਉਹਨੀ ਦੀ ਕੰਪਲੇਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਟ ਦੇਣ ਤੇ ਇਹੋ ਜੀ ਠੱਗੀ ਦੇ ਸ਼ਿਕਾਰ ਹੋਣ ਤੋਂ ਬਚ ਜਾਣ